ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੋਂ ਕੱਟੀਆਂ ਚਾਰ ਲੱਗੀਆਂ ਦਿਖਾਉਣ। ਦੋ ਬੂਰੀਆਂ ਦਿਖਾਵਾਂਗੇ ਤੇ ਦੋ ਦਿਖਾ ਦਾਂਗੇ ਨੀਲੀ ਰਾਵੀ ਦੇ ਨਾ ਨਗੀਨੇ ਪੀਸ ਹੀ ਦਿਖਾ ਦਾਂਗੇ, ਬਿਲਕੁਲ ਟੌਪ ਕੁਆਲਿਟੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਧਿਆਨ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਬਾਈ, ਠੀਕ ਠਾਕ ਜਮਾ।
ਚੜ੍ਹਦੀ ਕਲਾ।
ਓਕੇ, ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਚੌਂਹਠ ਚਾਰ ਸੌ ਬਾਰਾਂ ਬਾਰਾਂ।
ਆ ਨੰਬਰ ਬੋਲ ਦਿਓ ਜੀ। ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ ਬਾਈ,
ਤੇ ਸ਼ੁਰੂਆਤ ਬੂਰੀ ਤੋਂ ਕਰੀਏ?
ਬੂਰੀ ਤੋਂ ਕਰ ਲੈਣੇ ਬਾਈ।
ਠੀਕ ਹੈ ਗੱਲ, ਬੂਰੀ ਤੋਂ ਕਰਾਂਗੇ ਸ਼ੁਰੂਆਤ। ਤੇ ਬਾਕੀ ਆ ਆਹ ਵਾਲਾ ਕਹਿੰਦੀ ਆ ਨਾ, ਮੈਨੂੰ ਪਹਿਲਾਂ ਦਿਖਾ, ਮਾਰ ਲੱਭੀ ਕੈਮਰਾ, ਉਹ ਬੂਰੀ ਕੱਟੀ ਕਰਾ ਚ ਇੱਕ ਕੁਆਲਿਟੀ ਬਾਹਲੀ ਅਸਲ ਆ, ਘੋੜੀ ਵਰਗੀ ਕੱਟੀ ਦਿਖਾ ਦਾਂਗੇ ਤੁਹਾਨੂੰ ਬੂਰੀ ਅੱਜ।
ਜਾਨ ਵਾਲੀਆਂ ਨੇ ਬਾਈ, ਪੂਰੀ ਜਾਨ ਵਾਲੀਆਂ ਕੱਟੀ।
ਠੀਕ ਹੈ ਗੱਲ ਆ। ਲੈ ਆ ਲੈ ਆ ਲੈ ਆ, ਉਰਲੇ ਬੰਨੇ ਲੈ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਸਿੰਗੀ ਬੰਦ ਤੇ ਸ਼ਕੀਨ ਆ ਗਈ ਪੂਰੀ ਫੁੱਲ। ਲੈ ਚੱਲ ਇੱਧਰਲੇ ਬੰਨੇ, ਲੈ ਚੱਲ ਲੈ ਚੱਲ। ਦੰਦੋਂ ਕਿਵੇਂ ਰਹੂਗੀ ਬਾਈ?
ਦੰਦੋਂ ਖੀਰੀ ਹੈ ਬਾਈ,
ਦੰਦੋਂ ਖੀਰੀ ਆ, ਦੰਦੋਂ ਆ ਗਈ ਖੀਰੀ। ਹਾਈਟ ਚੰਗੀ ਆ, ਵਜੂਦ ਵੀ ਚੰਗਾ ਤੇ ਵਜਨ ਵੀ ਚੰਗਾ। ਤੇ ਮਾਦਰ ਮਿਲਕ ਕਿੰਨਾ ਕਹਦਾ ਆਈਡੀਆ ਜਾਂ?
ਸੋਲਾਂ ਸਤਾਰਾਂ ਲੀਟਰ ਦੀ ਮਾਲਕਣ ਤੀ ਦੀ ਮਾਂ।
ਠੀਕ ਹੈ ਗੱਲ। ਤੇ ਥਣ ਸਿੰਗਲ ਚਾਰ ਹੀ ਰਹਿਣਗੇ?
ਚਾਰ ਸਿੰਗਲ ਥਣ ਬਾਈ, ਦੰਦੋਂ ਖੀਰੀ ਹੋਊਗੀ, ਸਨੱਖਪਣਾ ਬਹੁਤ ਜ਼ਿਆਦਾ ਕੱਟੀ 'ਚ,
ਠੀਕ ਹੈ ਜੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਆ ਲੈ ਚੱਲ ਲੈ ਚੱਲ, ਅੰਦਰਲੇ ਬੰਨੇ ਲੈ ਚੱਲ।
ਥੋੜ੍ਹਾ ਧੱਕਾ ਕਰਦੀ ਹੈ।
ਅੱਚ ਵੀ ਕਰਦੀ ਆ ਥੋੜੀ ਜਿਹੀ ਨਾ। ਆ ਲੈ ਚੱਲ ਲੈ ਚੱਲ। ਐਕਟਿਵ ਆ ਗਈ ਫੁੱਲ, ਥੋੜੀ ਜਿਹੀ ਅੱਚ ਵੀ ਜ਼ਰੂਰ ਕਰਦੀ ਆ। ਇੱਥੋਂ ਕਰ ਸਕਦੇ ਹੋ ਚੈੱਕ। ਇਹ ਬਾਈ ਕਹਿੰਦਾ ਨਾ ਦੰਦੋਂ ਖੀਰੀ, ਮਦਰ ਮਿਲਕ ਸੋਲਾਂ ਸਤਾਰਾਂ ਕੇਜੀ ਦਾ ਤੇ ਸ਼ਕੀਨ ਆ ਗਈ ਫੁੱਲ। ਇੱਥੋਂ ਚੈੱਕ ਕਰ ਸਕਦੇ ਹੋ, ਕੱਦ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ। ਤੇ ਇੱਕ ਖਾਸ ਗੱਲ ਇਹਦੀ ਇਹ ਆ ਵੀ ਇਹਦੇ ਮੱਥੇ 'ਚ ਕਾਲਾ ਟਿੱਕਾ, ਇਹ ਓਰੀਜਨਲ ਆ ਨਾ?
ਆ ਕਾਲਾ ਟਿੱਕਾ ਓਰੀਜਨਲ ਆ ਬਾਈ, ਕਾਲਾ ਟਿੱਕਾ।
ਹਾਂ, ਇਹ ਓਰੀਜਨਲ ਆ ਗਏ ਬੂਰੀ ਦੇ। ਮੰਨ ਲਓ ਵੀ ਹਜ਼ਾਰ ਮੰਗਰ ਇੱਕ ਅੱਧੀ ਮੈਂ ਇਹਦੇ ਆਉਂਦਾ ਹੁੰਦਾ ਕਾਲਾ ਟਿੱਕਾ। ਜਿੱਦਣ ਦੇ ਆਪਾਂ ਵੀਡੀਓ ਬਣਾਉਣ ਲੱਗਿਆ, ਇਹ ਦੂਜੀ ਝੋਟੀ ਆ। ਇੱਕ ਬਾਈ ਕਾਲੇ ਕੋਲ ਆਈ ਸੀ, ਉਹ ਸੂਈ ਹੋਈ ਸੀ। ਇਹ ਇਹ ਮੈਂ ਕਹੂੰਗਾ ਕੱਟੀ ਆ ਗਈ ਖੀਰੀ, ਦੂਸਰੀ ਆ ਆਪਣੇ ਜੀਵਨ 'ਚ ਕਹਿ ਲਈਏ। ਤੇ ਰੇਟ ਦਾ ਧਿਆਨ ਕੀ ਰਹੂਗਾ?
ਰੇਟ ਬਾਈ ਇਹਦਾ ਪਚਵੰਜਾ ਹਜ਼ਾਰ, ਉਹ ਚੋਂ ਮਾਨਤਾਨ ਕਰ ਦਾਂਗੇ।
ਪਚਵੰਜਾ। ਠੀਕ ਹੈ ਗੱਲ,
ਹੈਗੀ ਚੰਗੀ ਹੈ ਪੂਰੀ, ਮੰਨ ਲਾ ਵੀ ਥਣ ਜਮਾ ਫਲੀਆਂ ਵਰਗੇ, ਚਾਰ ਥਣ, ਥੋੜਾ ਜਿਹਾ ਡਰਦੀ ਤਾਂ ਹੈਗੀ ਆ, ਉਹ ਸੀਲ ਹੈ ਜਮਾ।
ਠੀਕ ਹੈ ਗੱਲ, ਠੀਕ ਆ। ਪਚਵੰਜਾ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ ਬਾਈ,
ਸਮੀ ਪਲੀ ਆ, ਥੋੜੇ ਕੇ ਟਾਈਮ 'ਚ ਹੀ ਜਾ ਕੇ ਮੈਂ ਕਹੂੰਗਾ ਵੀ ਗੱਭਣ ਹੋਣ ਦੇ ਕਾਬਲ ਆ, ਹਨਾ।
ਦੇਖ ਲੈ ਲੱਭੀ ਥਣ ਤੁਹਾਨੂੰ ਦਿਖਾ ਥੋੜਾ ਜਿਹਾ।
ਤੇ ਇੱਥੋਂ ਇੱਥੋਂ ਕਰਾ ਦੀ ਚੈੱਕ, ਥੋੜਾ ਡਰਦੀ ਆ, ਉਹ ਸਿੰਗਲ ਚਾਰ ਹੀ ਰਹਿਣਗੇ, ਪਰੇਸ਼ਾਨ ਨਾ ਕਰ, ਬਸ ਲੰਬਾਈ ਦਿਖਾ ਦੇ।
ਹਾਂ ਹਾਂ ਸਿੰਘ
ਤੇ ਹੁਣ ਮਾਰ ਲੱਭੀ ਐ ਤੇ ਕੈਮਰਾ ਦਾ ਤੋਹਫਾ ਹੀ ਆ ਉਹ ਨੀਲੀ ਦਾ, ਪੂਰੀ ਅਸਲ ਨੀਲੀ ਕਹੂੰਗਾ ਇਹਨੂੰ। ਅੱਖਾਂ ਤੋਂ ਲਾ ਕੇ, ਫੇਸ ਤੋਂ ਲਾ ਕੇ, ਬਾਡੀ ਤੋਂ, ਕੱਦ ਕਾਠ ਤੋਂ, ਧੁੰਨੀ ਦੇ ਵੀ ਨਿਸ਼ਾਨ ਆ ਗਿਆ ਮੈਂ ਕਹੂੰਗਾ ਇਹਦੇ।
ਤੁੰਨੀ ਦੇ ਵੀ ਨਿਸ਼ਾਨ ਆ ਬਾਈ, ਥਣ ਇਹਦੇ ਬਹੁਤ ਬਿੱਥੀ ਤੇ ਨੇ GuRi.
ਆ ਲੈ ਚੱਲ ਲੈ ਚੱਲ ਲੈ ਚੱਲ ਘੁਮਾ। ਠੀਕ ਹੈ ਗੱਲ।
ਹਾਂ, ਝੋਟੀ ਦਾ ਕੱਦ ਕੁੱਦ ਬਹੁਤ ਹੈਗਾ, ਸਿੰਗੀ ਸੁੰਗੀ ਬਾਹਲੀ ਬੰਦ ਹੈ।
ਤੇ ਇੱਥੋਂ ਕਰਾ ਦੇ ਲੱਭੀ ਚੈੱਕ।
ਮੰਨ ਲਾ ਆਪਣੇ ਕੋਲੇ ਜਿੰਨੀਆਂ ਝੋਟੀਆਂ ਆਈਆਂ ਨੇ, ਸਭ ਤੋਂ ਜ਼ਿਆਦਾ ਸਿੰਗੀ ਇਹਦੀ ਬੰਦ ਆਈ ਆ।
ਠੀਕ ਹੈ ਗੱਲ। ਹਾਂ, ਬਿਲਕੁਲ ਬੰਦ ਸਿੰਗ ਜੀ ਆ ਨਾ। ਇਹ ਦੰਦੋਂ ਕਿਵੇਂ ਰਹੂਗੀ?
ਇਹ ਦੋ ਦੰਦ ਹੈ ਬਾਈ।
ਦੁੱਗੀ।
ਹਾਂ, ਨਾ ਗੱਭਣ ਨਹੀਂ ਕਰਾਈ ਹੋਈ, ਜਾਨੀ ਕਿ ਢਾਈ ਕੁ ਸਾਲ ਦੀ ਹੈਗੀ ਆ ਇਹ।
ਠੀਕ ਆ। ਗੱਭਣ ਤਾਂ ਨਹੀਂ ਕਰਾਈ ਹੋਈ? ਇਹ ਇੱਥੇ ਰੋਕ ਲਾ, ਫੇਸ ਕਰ ਦੀ ਉਰਲੇ ਬੰਨੇ, ਇੱਥੋਂ ਮਾਰਦੀ ਲੱਭੀ ਕੈਮਰਾ। ਇਹ ਥੋੜਾ ਮੂੰਹ ਉੱਪਰ ਕਰ ਦਿਓ ਜੀ।
ਸੀਲ ਬਹੁਤ ਹੈ ਇਹ ਤਾਂ।
ਇਹ ਇੱਥੋਂ ਇੱਥੋਂ ਕਰਾ ਦੀ ਚੈੱਕ ਆ। ਲੈ ਚਲੋ ਅੰਦਰਲੇ ਬੰਨੇ। ਇਹ ਆ ਗਈ ਬਾਈ ਕਹਿੰਦਾ ਦੋ ਦੰਦ, ਸ਼ਕੀਨ ਆ ਗਈ, ਫੁੱਲ ਬਿਊਟੀ ਵਾਲੀ ਕੱਟੀ ਆ। ਕੱਦ ਚੰਗਾ ਇਹਦਾ, ਕੋਈ ਭਰਾ ਨਾ ਮੈਂ ਕਹੂੰਗਾ ਵੀ ਛੋਟਾ ਨਾ ਮੰਨ ਕੇ ਆ ਜੇ, ਚੰਗੇ ਕੱਦ ਕਾਠ ਚ ਆ, ਚੰਗੀ ਸ਼ਕੀਨੀ ਵਾਲੀ ਆ। ਤੇ ਪੂੰਛ ਪਾਂਛ ਚੈੱਕ ਕਰਾ ਦੀ ਲੱਭੀ, ਤੇ ਇੱਥੋਂ ਮਾਰਦੀ ਕੈਮਰਾ ਥਣਾ ਤੇ, ਇੱਥੋਂ ਇੱਕ ਇੱਥੋਂ ਮਾਰ ਲਾ ਕਲਿੱਕ, ਬਿੱਥੀ ਤੇ ਲੱਗੇ ਨੇ ਚਾਰੇ ਥਣ। ਲੈ ਹੋਇਆ ਧਿਆਨ ਸਾਈਡ ਨੂੰ, ਇੱਥੋਂ ਕਰਾ ਦੀ ਸਾਈਡ ਤੋਂ ਚੈੱਕ। ਐਨ ਆ ਗਈ ਗੁਲਾਬੀ ਅੱਖ 'ਚ, ਜ਼ਬਾਨ ਵੀ ਗੁਲਾਬੀ ਆ।
ਜ਼ਬਾਨ ਗੁਲਾਬੀ, ਸਕਿਨ ਗੁਲਾਬੀ ਬਾਈ ਇਹਦੀ।
ਠੀਕ ਹੈ ਗੱਲ। ਤੇ ਇਹਦਾ ਰੇਟ ਕੀ ਰਹੂਗਾ ਅੱਜ ਵਾਲਾ?
ਰੇਟ ਤਾਂ ਇਹਦਾ ਬਾਈ ਇਹ ਤਾਂ ਬਸ ਨਗੀਨਾ ਉਹ ਜੀ ਰੇਟ ਰਹੂਗਾ ਇਹ ਤਾਂ ਵੀ, ਮੰਨ ਲਾ ਕੋਈ ਸ਼ੌਕੀਨ ਬੰਦਾ ਹੀ ਪੈਸੇ ਲਾਊ ਇਹਦੇ ਤੇ।
ਕਿੰਨੇ ਲੈ ਲਾਂਗੇ ਇਹਦੇ ਅੱਜ ਜਮੀ?
ਇਹਦਾ ਪੈਂਹਠ ਹਜ਼ਾਰ ਰੁਪਏ ਲਵਾਂਗੇ ਬਾਈ।
ਇਹਦਾ ਪੈਂਹਠ ਆ, ਬੂਰੀ ਦਾ?
ਹਾਂ, ਬੂਰੀ ਦਾ ਪਚਵੰਜਾ।
ਬੂਰੀ ਦਾ ਪਚਵੰਜਾ। ਜੇ ਕੋਈ ਜੋੜਾ ਲੈਂਦਾ ਹੋਇਆ ਮਾੜਾ ਮੋਟਾ ਕੰਸੈਸ਼ਨ?
ਉਹ ਚ ਕਰ ਲਾਂਗੇ ਬਾਈ ਆਪਾਂ, ਪਹਿਲਾਂ ਵੀ ਜਿਹੜੀਆਂ ਕੱਟੀਆਂ ਦਿੱਤੀਆਂ ਨੇ ਪਿਛਲੀ ਵੀਡੀਓ 'ਚ, ਜੋੜੇ ਜੋੜੇ 'ਚ ਵਧੀਆ ਮਾਨ ਕਰਕੇ ਭੇਜੀਆਂ ਨੇ।
ਠੀਕ ਹੈ ਗੱਲ, ਠੀਕ ਠੀਕ ਹੈ ਗੱਲ ਆ। ਜੋੜੇ 'ਚ ਬਾਈ ਕਹਿੰਦਾ ਵਧੀਆ ਕੰਸੈਸ਼ਨ ਕਰਿਆ। ਤੇ ਹੁਣ ਮਾਰਨੀ ਲੱਭੀ ਕੈਮਰਾ ਆ ਕੱਟੀ ਦੇ ਫੇਸ ਤੇ ਮਾਰੀ ਪਹਿਲਾਂ ਇਹਦੇ ਇੱਥੋਂ। ਸਿੰਗ ਵੀ ਵਾਈਟ ਆ ਗਿਆ, ਟੇਢੇ ਕੱਟ ਚ ਆ ਗਈ, ਜਮਾਂ ਐਨ ਕਹੂੰਗਾ ਪੂਰੀ ਕਮਾਲ ਦੀ, ਚਾਰੇ ਪੈਰ ਪ੍ਰੋਪਰ ਮਾਰਕਿੰਗ ਆ ਨਾ।
ਹਾਂ ਬਾਈ, ਟੇਡੇ ਕੱਟ 'ਚ ਮੰਗਦੇ ਨੇ ਸਾਰੇ, ਪੈਰ ਚਿੱਟੇ ਵੀ ਮੰਗਦੇ ਨੇ। ਵੈਸੇ ਟੇਡੇ ਕੱਟ 'ਚ ਨਾ ਪੈਰ ਮੂਹਰਲੇ ਆਉਂਦੇ ਨਹੀਂ ਹੁੰਦੇ ਚਿੱਟੇ, ਇੱਕ ਅੱਧੀ ਦੇ ਆ ਜਾਂਦੇ ਨੇ, ਇਹਦੇ ਸਾਰੇ ਹੈਗੇ ਨੇ।
ਠੀਕ ਆ ਗੱਲ, ਠੀਕ ਆ ਠੀਕ ਆ। ਆ ਤੇ ਬਰੀਕ ਆ ਗਈ ਫੁੱਲ ਹਨਾ, ਬਰੀਕ ਆ ਗਈ ਫੁੱਲ, ਇੱਥੋਂ ਕਰ ਸਕਦੇ ਹੋ ਚੈੱਕ।
ਠੰਡੀ ਸੀਲ ਆ, ਗੁਲਾਬੀ ਸਿੰਗ 'ਚ ਆ ਗਈ ਬਾਈ,
ਲੈ ਚੱਲ, ਇੱਕ ਇਹਦਾ ਤਾਂ ਮੈਂ ਕਹੂੰਗਾ ਇੱਕ ਸਿੰਗ ਵੀ ਇਹਦਾ ਚਿੱਟਾ ਆ ਗਿਆ ਨਾ।
ਗੁਲਾਬੀ ਸਿੰਗ ਹੀ ਕਹਿੰਦੇ ਨੇ ਬਾਈ।
ਆ ਲੈ ਚੱਲ ਇੱਧਰਲੇ ਬੰਨੇ। ਇਹਦੀ ਉਮਰ ਕਿੰਨੀ ਕਾ ਬਾਈ?
ਇਹ ਬਾਈ ਚੌਦਾਂ ਪੰਦਰਾਂ ਮਹੀਨੇ।
ਇੱਥੇ ਇੱਥੇ ਰੋਕ ਲਈ, ਇੱਧਰ ਮੂੰਹ ਕਰਕੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹਦੀ ਉਮਰ ਆ ਗਈ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਮਹੀਨੇ, ਗੁਲਾਬੀ ਸਿੰਗ 'ਚ ਹੀ ਆ ਗਈ ਤੇ ਆ ਗਈ ਟੇਢੇ ਕੱਟ 'ਚ। ਲੈ ਚੱਲ ਬਾਈ ਅੰਦਰਲੇ ਬੰਨੇ। ਜ਼ਬਾਨ ਵੀ ਗੁਲਾਬੀ ਹੋਊ?
ਜ਼ਬਾਨ ਵੀ ਗੁਲਾਬੀ ਸਾਰੀਆਂ ਦੀ।
ਠੀਕ ਆ ਗੱਲ, ਸਾਰੀਆਂ ਦੀ ਏ।
ਹਾਂਜੀ ਬਾਈ,
ਠੀਕ ਆ ਗੱਲ। ਤੇ ਉਹੀ ਗੱਲ ਆ ਵੀ ਜਦੋਂ ਕਿਸੇ ਸੱਜਣ ਨੇ ਥੋੜੀ ਜਿਹੀ ਜਾ ਕੇ ਸਾਂਭ ਲਈ ਤੇ ਥਣ ਇਹਨੂੰ ਚੰਗਾ ਲੱਗਿਆ, ਮੋਟਾ ਮੋਟਾ ਥਣ ਲੱਗਿਆ, ਤੇ ਬਾਕੀ ਕੱਟ ਬੜਾ ਸ਼ਾਨਦਾਰ ਰੱਖਦੀ ਆ ਨਾ।
ਕੱਟ ਸੋਹਣਾ ਬਾਈ, ਜਿਹੋ ਜਿਹਾ ਮਰਜ਼ੀ ਸੀਮਨ ਲਵਾ ਦੇ ਬੰਦਾ ਅੱਗੇ ਨਾ, ਬੱਚੇ ਬਹੁਤ ਸੋਹਣੇ ਤਿਆਰ ਕਰੂਗੀ।
ਠੀਕ ਆ। ਤੇ ਪ੍ਰੋਪਰ ਜੀ ਮਾਰਕਿੰਗ ਆ ਗਈ, ਪੈਰਾਂ ਤੋਂ ਲਾ ਕੇ ਪੂੰਛ ਤੋਂ ਲਾ ਕੇ, ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ। ਕਰੀ ਫੇਸ ਉਰਲੇ ਬੰਨੇ ਕਰਦੇ ਇਹਦਾ। ਇਹਨਾਂ ਦਾ ਜੋੜੇ ਦਾ ਮੁੱਲ ਹੀ ਕਰਾ ਦੂੰਗਾ ਬਾਈ ਤੁਹਾਨੂੰ, ਜੇ ਕਿਸੇ ਨੇ ਜੋੜਾ ਲੈਣਾ ਹੋਇਆ ਨਾ, ਜੋੜੇ 'ਚ ਉਦਾਂ ਦਾ ਕੰਸੈਸ਼ਨ ਹੋ ਜੂ। ਤੇ ਬਾਕੀ ਮੁੱਲ ਤੁਹਾਨੂੰ ਕੱਲੀ ਕੱਲੀ ਦਾ ਵੀ ਕਰਾ ਦੇਣਾ, ਕਈ ਵਾਰ ਕਿਸੇ ਭਰਾ ਨੇ ਕੱਲੀ ਲੈਣੀ ਆ। ਇਹਦਾ ਕੱਲੀ ਦਾ ਰੇਟ ਕੀ ਰਹੂਗਾ ਜੀ?
ਇਹਦਾ ਚਾਲੀ ਹਜ਼ਾਰ ਬਾਈ।
ਇਹਦਾ ਚਾਲੀ, ਤੇ ਜਿਹੜੀ ਨਾਲ ਬੂਰੀ ਆ ਗਈ?
ਹਾਂਜੀ, ਉਹ ਤੀਹ ਹਜ਼ਾਰ ਦੀ ਦੇ ਦਾਂਗੇ ਬਾਈ। ਉਹ ਥੋੜੀ ਜਿਹੀ ਫਿੱਕੀ ਆ, ਮੰਨ ਲਓ ਵੀ ਉਹ ਕੱਟੀ ਚੰਗੀ ਆ, ਸਮਾਈ ਭਾਲਦੀ ਆ।
ਠੀਕ ਆ, ਤੋੜ ਦੇ।
ਤੇ ਇਹ ਆ ਨੀਲੀ ਚ ਗਈ, ਮਤਲਬ ਕੱਲੀ ਬੂਰੀ ਨਹੀਂ ਹੈਗੀ, ਅੱਖ ਵੀ ਇਹਦੀ ਬਿੱਲੀ ਆ, ਮੱਥੇ ਵੱਲ ਚਾਰੇ ਪੈਰ ਆ ਗਏ, ਆ ਗਈ ਇਹ ਨੀਲੀ ਚ।
ਠੀਕ ਆ ਗੱਲ, ਠੀਕ ਆ। ਇਹਦੀ ਉਮਰ ਕਿੰਨੀ ਕੁ ਆ?
ਇਹਦੀ ਬਈ ਇਹਦੀ ਵੀ ਸੋਲਾਂ ਸਤਾਰਾਂ ਮਹੀਨੇ ਹੋਊਗੀ।
ਠੀਕ ਆ ਗੱਲ,
ਥੋੜਾ ਜਿਹਾ ਸਮੀ ਘੱਟ ਹੋਈ ਆ ਕੱਟੀ, ਆਪਾਂ ਰੇਟ ਵੀ ਉਹ ਜਿਹਾ, ਆਪਾਂ ਨੂੰ ਵੀ ਉਹੋ ਜਿਹੀ ਮਿਲੀ ਹੈ ਤੇ ਆਪਾਂ ਦੇ ਵੀ ਉਹੋ ਜਿਹੇ ਰੇਟ ਨਾਲ ਦੇਵਾਂਗੇ।
ਠੀਕ ਆ। ਕਿੰਨਾ? ਤੀਹ ਹਜ਼ਾਰ ਇਹਦਾ।
ਤੀਹ ਹਜ਼ਾਰ ਮੁੱਲ ਆ, ਉਹ ਚ ਮਾਨ ਵੀ ਕਰ ਦਾਂਗੇ।
ਆ ਲੈ ਚੱਲ ਘੁਮਾ ਕੇ, ਥਣ ਇਹਦੇ ਵੀ ਚਾਰ ਰਹਿਣਗੇ ਸਿੰਗਲ ਹਨਾ।
ਚਾਰ, ਹਾਂ ਬਾਈ।
ਆ ਲੈ ਚੱਲ, ਲੈ ਚੱਲ ਅੰਦਰਲੇ ਬੰਨੇ ਲੈ ਚੱਲ। ਇਹ ਆ ਗਈ ਸੱਜਣੋ ਬੂਰੀ ਚ, ਦੋ ਬੂਰੀਆਂ ਦਿਖਾਈਆਂ ਤੁਹਾਨੂੰ, ਇੱਕ ਮੱਥੇ 'ਚ ਕਾਲੇ ਟਿੱਕੇ ਵਾਲੀ ਦਿਖਾਤੀ ਤੇ ਇੱਕ ਬੂਰੀ ਆ ਦਿਖਾਈ ਆ। ਇਹਦਾ ਬਾਈ ਕਹਿੰਦਾ ਤੀਹ ਹਜ਼ਾਰ ਆ।
ਤੇ ਜਿਹੜੀ ਨਾਲ ਵਾਲੀ ਕੱਟੀ ਆ ਗਈ, ਉਹ ਸਾਹਮਣੇ ਚੈੱਕ ਕਰੀ ਜਾਂਦੇ, ਟੇਡੇ ਕੱਟ ਵਾਲਾ, ਇਹਦਾ ਹੈਗਾ ਚਾਲੀ। ਜੇ ਕਿਸੇ ਨੇ ਧਿਆਨ ਨਾਲ ਜੋੜਾ ਲੈਣਾ ਹੋਇਆ?
ਕਰ ਦਾਂਗੇ ਬਾਈ, ਜੋੜੇ ਚ ਮਾਨ ਕਰ ਹਾਂਜੀ ਬਾਈ, ਕਰ ਦਾਂਗੇ।
ਕਰ ਦਾਂਗੇ ਮਾਨ? ਆ ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਸਤਾਨਵੇਂ ਅੱਠ ਸੌ ਪੰਦਰਾਂ ਚਾਰ ਸੌ ਬਾਰਾਂ ਬਾਈ ਦਾ ਨੰਬਰ ਆ।
ਚੌਂਹਠ ਚਾਰ ਸੌ ਬਾਰਾਂ।
ਕੱਟੀਆਂ ਚਾਰ ਦਿਖਾਤੀਆਂ, ਰੂਟੀਨ 'ਚ ਇਹ ਸੱਜਣ ਕੋਲ ਕੱਟੀਆਂ ਆਉਂਦੀਆਂ ਰਹਿੰਦੀਆਂ ਨੇ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।